ਸਾਨੂੰ ਕੁਛ ਨਹੀਂ ਚਾਹੀਦਾ, ਬੰਦਾ ਸਾਨੂੰ ਇੱਕ ਘੰਟੇ ਦੀ ਖਾਤਰ ਦੇ ਦੇਣ। ਇੱਕ ਘੰਟੇ ਦੀ ਖਾਤਰ ਸਰਕਾਰ ਸਾਨੂੰ ਬੰਦਾ ਦੇ ਦੇ, ਅਸੀਂ ਆਪੇ ਹੀ ਬਦਲੇ ਲੈ ਲਾਂਗੇ। ਮੈਂ ਕਰਵਾਊਂਗਾ ਬੰਦੇ ਨੂੰ ਮਾਰ ਕੇ ਪਰਚਾ ਆਪਦੇ ਤੇ, ਮੈਂ ਕਰਵਾਉਂਗੀ। ਸਾਨੂੰ ਇੱਕ ਘੰਟੇ ਦੀ ਲਈ ਉਹ ਬੰਦਾ ਦੇ ਦੇ। ਜੇ ਅਸੀਂ ਕਿਸੇ ਧੀ ਦੀ ਖਾਤਰ ਜੇਲ੍ਹ ਭੁਗਤ ਲਾਂਗੇ ਕਿਤੇ, ਸਾਨੂੰ ਕੋਈ ਗੱਲ ਨਹੀਂ, ਇੱਥੇ ਸਾਡੀਆਂ ਲੱਖਾਂ ਧੀਆਂ ਬਚਣਗੀਆਂ, ਕੋਈ ਗੱਲ ਨਹੀਂ। ਅਸੀਂ ਨਾ ਮੇਰੀ ਅਸੀਂ ਮੈਂ ਕਤਲ ਕਰੂੰਗੀ।
ਵਾਰਸ ਆ ਇਹ ਮਾਈ ਭਾਗ ਕੌਰ ਦੀ।
ਤੈਨੂੰ ਕਰੋ।
ਇੱਕ ਆਵਾਜ਼ ਬੁਲੰਦ ਕੀਤੀ ਆ।
ਕਰੋ।
ਇਹ ਵੀ ਧੀ ਮਾਂ।
ਕਰੋ। ਮੈਂ ਤਾਂ ਮੂਸੇ ਵਾਲੇ ਦੇ ਭੋਗ ਤੇ ਵੀ ਬੋਲ ਕੇ ਆਈ ਸੀਗੀ।
ਜਿਵੇਂ ਪ੍ਰਸ਼ਾਸਨ ਅੱਗੇ ਕੋਈ ਦੋਸ਼ੀ ਫੜਦੇ ਤਾਂ ਉਹਦਾ ਐਨਕਾਊਂਟਰ ਹੋ ਜਾਂਦਾ, ਇਹਦਾ ਕਿਉਂ ਨਹੀਂ ਐਨਕਾਊਂਟਰ ਹੋ ਰਿਹਾ?
ਕਿਉਂ ਨਹੀਂ ਹੋਇਆ? ਹਾਂ, ਇਹਦਾ ਕਿਉਂ ਨਹੀਂ ਹੋਇਆ? ਇੱਥੋਂ ਅੰਦਰ ਵੜੇ ਪੁਲਿਸ ਵਾਲੇ, ਪੈਸੇ ਲੈ ਕੇ ਬਾਹਰ ਨਿਕਲ ਆਏ। ਜੇ ਪੁਲਿਸ ਵਾਲੇ ਜੇ ਤਾਂ ਮਾੜੀ ਜੀ ਕਿਸੇ ਨੂੰ ਚਿੱਟੇ ਦੀ ਹੋ ਜੇ, ਚੋਰੀ ਦੀ ਹੋ ਜੇ, ਤਾਂ ਉਹਨਾਂ ਦੇ ਬਿੱਡਾਂ ਤੀਕ ਫਰੋਲਦੇ ਆ। ਉੱਥੇ ਇਹਨਾਂ ਨੇ ਬਾਥਰੂਮ ਕਿਉਂ ਨਹੀਂ ਫਰੋਲਿਆ? ਕਿਉਂ ਨਹੀਂ ਫਰੋਲਿਆ ਬਾਥਰੂਮ? ਅੰਨ੍ਹੇ ਸੀ ਉਹ? ਲੈ ਕੇ ਬਾਹਰ, ਪੈਸੇ ਲੈ ਕੇ ਬਾਹਰ ਨਿਕਲ ਆਏ। ਪਤਾ ਸੀ ਸਾਰਾ, ਪੁਲਿਸ ਵਾਲਿਆਂ ਨੂੰ ਪਤਾ ਸੀ, ਪੈਸੇ ਲੈ ਕੇ ਨਿਕਲੇ ਆਏ। ਮੈਂ ਤੈਨੂੰ ਦੱਸਾਂ ਖਮਣੀ, ਇਸ ਗੱਲ ਦਾ ਪਤਾ ਹੁੰਦਾ ਕੁੜੀ ਬਚ ਹੀ ਜਾਂਦੀ, ਬਚ ਜਾਂਦੀ, ਬਚ ਸਕਦੀ ਸੀ ਉਹ।
ਬਾਅਦ ਉਹਨੂੰ ਬਹੁਤ ਜ਼ਿਆਦਾ ਸਮਾਂ ਮਿਲ ਗਿਆ ਸੀਗਾ।
ਤੈਨੂੰ ਦੱਸਾਂ ਭਾਜੀ, ਪੁਲਿਸ ਵਾਲਿਆਂ ਨੇ ਕੁਛ ਨਹੀਂ ਕਰਨਾ। ਮੈਂ ਮੂੰਹ ਤੇ ਕਹਿੰਨੀ ਆ, ਕੁਛ ਨਹੀਂ ਕਰਨਾ। ਲੁੱਚਾ ਸਭ ਤੋਂ ਉੱਚਾ। ਬਸ ਚੀਜ਼ ਇਹ ਲਾਵਾਂਗੇ, ਕੱਲ ਨੂੰ ਜਾਵਾਂਗੇ, ਲਾਉਣਾ ਹੀ ਲਾਉਣਾ ਹੈ। ਅਸੀਂ ਵੀ ਧੀਆਂ ਵਾਲੇ ਆ, ਸਾਡੀਆਂ ਧੀਆਂ, ਮੇਰੇ ਮੂਹਰੇ ਵੀ ਦੋ ਧੀਆਂ ਰੱਖੀਆਂ। ਸਾਡੀਆਂ ਕੁੜੀਆਂ ਚੰਡੀਗੜ੍ਹ ਦੇ ਵਿੱਚ ਜੌਬ ਕਰਦੀਆਂ, ਕੱਲੀਆਂ ਰਹਿੰਦੀਆਂ। ਕੁਛ ਵੀ ਹੋ ਸਕਦਾ ਹੈ, ਕੁਛ ਵੀ ਹੋ ਸਕਦਾ ਹੈ। ਸਮਝੇ ਗੱਲ? ਕੁਛ ਵੀ ਹੋ ਸਕਦਾ ਹੈ।
ਹੋਰ ਜ਼ਿਆਦਾ ਹਿੰਮਤ
ਜ਼ਿਆਦਾ ਹਿੰਮਤ ਵਧੂਗੀ, ਪਰ ਇਹ ਹਿੰਮਤ ਵਧਣ ਨਹੀਂ ਦੇਣੀ ਚਾਹੀਦੀ। ਬੀਬੀਓ, ਤੁਸੀਂ ਏਕਤਾ ਕਰੋ, ਸਾਡੇ 'ਚ ਏਕਤਾ ਹੈ ਨਹੀਂ। ਏਕਤਾ ਕਰੋ, ਸਾਡੇ 'ਚ ਏਕਤਾ ਹੈ ਨਹੀਂ। ਜੇ ਅੱਜ ਸਾਡੇ 'ਚ ਏਕਤਾ ਨਹੀਂ ਨਾ, ਤੇ ਆਹ ਕੁਛ ਤਾਂ ਹੋਈ ਜਾਂਦਾ। ਜੇ ਸਾਡੇ ਪੰਜਾਬ ਦੀ ਏਕਤਾ ਹੋਵੇ, ਕੋਈ ਖੰਘ ਵੀ ਕੀ ਜਾਵੇ ਸਾਡੇ ਪੰਜਾਬ ਦੀ। ਹਾਂ ਭਾਈ, ਇਹ ਨਹੀਂ ਸਾਊਦੀ ਅਰਬ ਦਾ ਓਕੇ ਰਿਪੋਰਟ ਕਾਨੂੰਨ ਆ, ਅਗਲੇ ਨਾਲ ਦੀ ਨਾਲ ਚੁਰਾਹੇ 'ਚ ਬਹਿ ਕੇ ਧੌਣ ਲਾਹ ਦਿੰਦੇ ਆ। ਨਜ਼ਾਰਾ ਇਸ ਚੀਜ਼ ਦਾ ਨਜ਼ਾਰਾ। ਤੈਨੂੰ ਦੱਸਾਂ ਗੱਲ, ਇਹ ਚੀਜ਼ਾਂ ਸਾਡੇ ਤਾਂ ਕਾਨੂੰਨ ਹੀ ਹੈ ਨਹੀਂ। ਦੋ ਚਾਰ ਬੰਦੇ ਉਸੇ ਟਾਈਮ ਇਹਨਾਂ ਨੇ, ਮੇਰੀ ਗੱਲ ਸੁਣ, ਮਾਰੇ ਹੋਣ ਤਾਂ ਲੋਕਾਂ ਨੂੰ ਡਰ ਪੈ ਜੇ। ਲੋਕਾਂ ਨੂੰ ਤਾਂ ਇਹ ਵਿਚਾਰ ਦੇਣ ਜੇਲ੍ਹ ਕੱਟ ਕੇ ਅਸੀਂ ਘਰੇ ਆ ਜਾਂਗੇ।
ਜੀ, ਹੁਸ਼ਿਆਰਪੁਰ ਦੇ ਵਿੱਚ ਹਰਵੀਰ ਨੂੰ ਮਾਰਿਆ ਸੀ, ਉਹਦਾ ਟ੍ਰਾਇਲ ਨਹੀਂ ਚੱਲਿਆ ਹਾਲੇ ਤੱਕ। ਜੇ ਉਹਨੂੰ ਸਜ਼ਾ ਦਿੱਤੀ ਹੁੰਦੀ ਤਾਂ ਲੱਗਦਾ ਹੈ ਬਿਲਕੁਲ ਹੋਣਾ।
ਠੀਕ ਨਹੀਂ, ਕੁਛ ਨਹੀਂ, ਹਾਂ, ਕੁਛ ਵੀ ਨਹੀਂ। ਉਹ ਇੱਕ ਨਹੀਂ ਭਾਜੀ, ਇੱਕ ਨਹੀਂ, ਬਹੁਤ ਕੁਛ ਆ। ਇੱਥੇ ਜਲੰਧਰ ਦੀ ਵੀ ਪਰਸੋਂ ਚੌਥੇ ਦੀ ਇੱਕ ਖਬਰ ਆਈ ਜਾਂਦੀ ਹੈ, ਪਿਓ ਨੇ ਧੀ ਨਾਲ ਬਲਾਤਕਾਰ ਕੀਤਾ। ਕੁਛ ਨਹੀਂ ਇੱਥੇ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਇੱਥੇ ਹੋਣਾ। ਮੌਕੇ ਤੇ ਸਜ਼ਾ, ਬਸ ਮੌਕੇ ਤੇ ਸਜ਼ਾ ਹੋਣੀ ਚਾਹੀਦੀ ਆ। ਠੀਕ ਹੈ, ਮੌਤ ਦਾ ਬੱਟੇ ਮੌਤ।
ਠੀਕ ਹੈ, ਕਤਲ ਦੇ ਵੱਟੇ ਕਤਲ, ਸਾਨੂੰ ਕਤਲ ਵੱਟੇ ਕਤਲ ਚਾਹੀਦਾ। ਸਾਡਾ ਇਹ ਕਾਨੂੰਨ ਗੌਰਮੈਂਟ ਕਰੇ। ਅਸੀਂ ਕਿਸੇ ਨੂੰ ਮਾਰ ਦਈਏ, ਕਿਸੇ ਬੰਦੇ ਤੇ ਪਰਚਾ ਨਹੀਂ ਹੋਣਾ ਚਾਹੀਦਾ।
ਪਰਚਾ ਨਹੀਂ ਹੋਣਾ ਚਾਹੀਦਾ। ਕਾਹਦਾ ਪਰਚਾ? ਮੌਤ ਵਿੱਚ ਮੱਟੇ ਮੌਤ ਮੰਗਦੇ ਆ।
ਜੇ ਉਹਨਾਂ ਨੇ ਸਾਡੀ ਮਾਰਤੀ, ਅਸੀਂ ਉਹਨੂੰ ਮਾਰਦਾ, ਕਿਸ ਗੱਲ ਦਾ ਪਰਚਾ? ਮੈਨੂੰ ਦੱਸੋ ਤਾਂ ਸਹੀ, ਕਿਸ ਗੱਲ ਦਾ ਪਰਚਾ? ਉਹਦਾ ਪੁਲਿਸ ਵਾਲੇ ਚੱਕ ਚੱਕ ਕੇ ਪਰਚੇ ਕਰਨ ਲੱਗ ਜਾਂਦੇ ਆ।
ਇਹ ਬਿਲਕੁਲ ਇਸ ਤਰ੍ਹਾਂ ਨਹੀਂ ਹੈ। ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਉਹਨਾਂ ਨੇ ਆਪਣੇ ਫੈਕਟਸ ਦੱਸੇ ਹੈ, ਉਹ ਇਸ ਵੇਲੇ ਵੈਸੇ ਇਹ ਮੌਕਾ ਨਹੀਂ ਹੈ। ਇਸ ਵੇਲੇ ਦੇਖੋ ਮੱਥਾ ਟੇਕਣ ਦਾ ਹੈ ਇਹ।
ਹਰ ਕੋਈ ਇਹੀ ਚਾਹੁੰਦਾ ਕਿ ਬੱਚੀ ਦਾ ਇਨਸਾਫ ਦਿੱਤਾ ਜਾਵੇ, ਬਹੁਤ ਜਲਦੀ ਦਿੱਤਾ ਜਾਵੇ।
ਜੋ FIR ਹੈ, ਉਹਦੇ ਚ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਹੈ। ਜੇ ਕੋਈ ਵਿਅਕਤੀ ਇਸ ਤਰ੍ਹਾਂ ਦੀ ਗੱਲ, ਕੋਈ ਭਰਮ ਫੈਲਾਉਂਦਾ ਹੈ, ਤੇ ਬਿਲਕੁਲ ਬੇਨਤੀ ਹੈ ਕਿ ਇਦਾਂ ਦਾ ਕੋਈ ਭਰਮ ਸਮਾਜ 'ਚ ਨਾ ਫੈਲਾਵੇ, ਨੰਬਰ 1। ਨੰਬਰ 2, ਜੋ ਜੋ ਹਾਲੇ ਤੱਕ ਦੇ ਤੱਥ ਹੈ, ਪਰਿਵਾਰ ਨੇ ਸੱਚਾਈ ਰੱਖੀ ਹੈ। ਸੱਚਾਈ ਕਮਜ਼ੋਰ ਕਦੀ ਵੀ ਨਹੀਂ ਹੁੰਦੀ, ਉਹਦੀ ਹਮੇਸ਼ਾ ਜਿੱਤ ਹੁੰਦੀ ਹੈ ਔਰ ਸਾਨੂੰ ਉਮੀਦ ਹੈ ਕਿ ਹਾਂ, ਜਿੱਤ ਰਹੇਗੀ। ਬਿਲਕੁਲ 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 ਸਹੀ ਢੰਗ ਨਾਲ, ਬਹੁਤ ਅੱਛੇ ਢੰਗ ਨਾਲ ਕਾਰਵਾਈ ਹਾਲੇ ਤੱਕ ਚੱਲਦੀ ਪਈ। ਜੇ ਕਿਸੇ ਤਰ੍ਹਾਂ ਨਹੀਂ ਹੋਏਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਏਗੀ ਤੇ ਬਿਲਕੁਲ ਕਲੀਅਰ ਹੈ ਕਿ ਅਗਲੀ ਜਿਹੜੀ ਕਾਰਵਾਈ ਰਹੇਗੀ, ਆਨਰੇਬਲ ਕੋਰਟਸ ਦੇ ਵਿੱਚ ਕਿਸੇ ਟਾਈਮ ਵੀ ਕੋਈ ਕਾਰਵਾਈ ਸ਼ੁਰੂ ਕੀਤੀ ਜਾ ਸਕਦੀ। ਕੋਈ ਐਸੀ ਗੱਲ ਨਹੀਂ ਹੈ, ਕੋਈ ਇਹ ਨਹੀਂ ਹੈ ਕਿ ਹਾਂ ਕਿਤੇ ਕਿਸੇ ਤਰ੍ਹਾਂ ਦਾ ਕੋਈ ਅੜਚਨ ਆਏਗੀ ਤੇ ਅੱਗੇ ਕੋਈ ਕਾਰਵਾਈ ਕੀਤੀ ਨਹੀਂ ਜਾ ਸਕਦੀ। ਐਪਲੀਕੇਸ਼ਨ ਫਾਈਲ ਹੋਣਗੀਆਂ ਜਾਂ ਜੋ ਵੀ ਜਿੱਥੇ ਜਿੱਥੇ ਲੋੜ ਪਏਗੀ, ਪਰਿਵਾਰ ਬਿਲਕੁਲ ਇਨਸਾਫ ਲੈਣ ਲਈ ਡਟ ਕੇ ਖੜਾ ਔਰ ਕਾਨੂੰਨੀ ਰੂਪ ਨਾਲ ਜੋ ਜੋ ਕਾਰਵਾਈ ਬਣਦੀ ਹੋਏਗੀ, ਉਹਨਾਂ ਦੀ ਡਟ ਕੇ ਹੋਏਗੀ।
ਪਿਛਲੇ ਦਿਨੀ ਜਿਹੜੀ ਜਲੰਧਰ ਵਿਖੇ ਘਟਨਾ ਵਾਪਰੀ ਹੈ, 13 ਸਾਲ ਦੀ ਬੱਚੀ ਦੇ ਨਾਲ ਦਰਿੰਦੇ ਵੱਲੋਂ ਉਹ ਕਮੀਨਗੀ ਹਰਕਤ ਕੀਤੀ ਗਈ, ਜਿਹੜੀ ਕਿ ਦੁਸ਼ਮਣਾਂ ਨੇ ਵੀ ਨਹੀਂ ਅੱਜ ਤੱਕ ਇਸ ਤਰ੍ਹਾਂ ਕੀਤਾ। ਤੇ ਪੰਜਾਬ ਦੀ ਜਿਹੜੀ ਪੁਰਾਤਨਤਾ ਹੈ, ਉਹ ਦੁਸ਼ਮਣ ਦੀ ਬਹੂ ਬੇਟੀ ਲਈ ਵੀ ਧੀਆਂ, ਭੈਣ, ਪਤਨੀ, ਮਾਂ ਦਾ ਅਦਬ ਦੇਣ ਵਾਲੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਵਾਲੀ ਸੀਗੀ। ਔਰ ਇਸ ਘਟਨਾ ਦੀ ਜਿੱਥੇ ਅਸੀਂ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ, ਉੱਥੇ ਅਸੀਂ ਪੰਜਾਬ ਸਰਕਾਰ, ਕੇਂਦਰ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਇਹ ਗੱਲ ਲੋਕ ਸਭਾ, ਵਿਧਾਨ ਸਭਾ 'ਚ ਹੋਵੇ ਔਰ ਤੁਰੰਤ ਇਹਦੇ ਲਈ ਇੱਕ ਕਮਿਸ਼ਨ ਕਾਇਮ ਹੋਣਾ ਚਾਹੀਦਾ। ਇਹਨਾਂ ਬੰਦਿਆਂ ਦੀ, ਇਹਨਾਂ ਦਰਿੰਦਿਆਂ ਲਈ ਕੋਈ ਰਿਮਾਂਡ ਨਹੀਂ, ਕੋਈ ਇਹਨਾਂ ਦੀ ਜ਼ਮਾਨਤ ਨਹੀਂ, ਕੋਈ ਬੇਲ ਨਹੀਂ। ਇੱਥੇ ਸਿਰਫ ਤੇ ਸਿਰਫ 24 ਘੰਟਿਆਂ ਦੇ ਅੰਦਰ ਲਿਆ ਕੇ ਇਸ ਬੰਦੇ ਨੂੰ ਇੱਥੇ ਫਾਂਸੀ ਦੇਣੀ ਬਣਦੀ ਹੈ ਔਰ ਇਸ ਦੇ ਘਰ ਦੀ ਸਰਕਾਰ ਨੂੰ ਨਿਲਾਮੀ ਕਰਾਉਣੀ ਚਾਹੀਦੀ ਹੈ, ਤਾਂ ਕਿ ਭਵਿੱਖ ਵਿੱਚ ਕੋਈ ਕਿਸੇ ਦੀ ਬੱਚੀ ਵੱਲ ਗੰਦੀ ਅੱਖ ਜਾਂ ਇਦਾਂ ਦੁਸ਼ਕਰਮ ਕਰਕੇ ਉਹਦਾ ਕਤਲ ਕਰਨ ਦਾ ਹੀਆ ਨਾ ਕਰ ਸਕੇ। ਇਹ ਵੀ ਕਵਾਂਗੇ ਸਰਕਾਰਾਂ ਨੂੰ, ਇਹੋ ਜਿਹੀ ਜਿਹੜੀ ਮਾਨਸਿਕਤਾ ਹੈ, ਉਹ ਉਹਨਾਂ ਲੱਚਰ ਕਲਾਕਾਰਾਂ ਨੇ ਲਿਆਂਦੀ ਹੈ ਜਿਨ੍ਹਾਂ ਨੇ ਹੀਰ ਰਾਂਝਿਆਂ ਦੇ ਕਿੱਸੇ ਗਾਏ ਸੁਣਾਏ, ਅੱਧ ਨੰਗੀਆਂ ਬੀਬੀਆਂ ਨੂੰ ਨਚਾ ਕੇ ਸੱਭਿਆਚਾਰ ਆਖਿਆ। ਉਸ ਸੱਭਿਆਚਾਰ ਦਾ ਵੀ ਇਹ ਨਤੀਜਾ ਹੈ, ਜਦ ਕਿ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਹੋਇਆ ਕਿ ਮੇਰੇ ਮੋਹਨ ਸ਼ਰਵਣੀਏ ਨਾ ਸੁਣਾਏ। ਇਹੋ ਜਿਹੇ ਜਿਹੜੇ ਗੰਦ ਘੋਲਣ ਵਾਲੇ ਕਿੱਸੇ ਹੋਣ, ਉਹਨਾਂ ਤੋਂ ਬਚੋ। ਜੇ ਨਰਿੰਦਰ ਪਾਰ ਵਰਗੇ ਕਰਨਲ ਬਣ ਜਾਣ ਔਰ ਉਹ ਪ੍ਰੈਸ ਸੈਕਟਰੀ ਬਣ ਜਾਣ ਰਾਸ਼ਟਰਪਤੀ ਦੇ, ਉਹ ਨਾਵਲ ਲਿਖ ਦੇਣ ਤੇ ਉਹ ਨਾਵਲ ਸਮਾਜ ਨੂੰ ਗੰਦਲਾ ਕਰਨ ਵਾਲਾ ਹੋਵੇ ਤੇ ਸਮਾਜ ਉਹਦੇ ਤੇ ਵੀ ਮੁਕੱਦਮਾ ਦਰਜ ਕਰਾ ਦਿੰਦਾ ਆ, ਭਾਵੇਂ ਕਿ ਰਾਸ਼ਟਰਪਤੀ ਦੇ ਕੋਲ ਬਹਿ ਕੇ ਡਿਊਟੀ ਕਰਨ ਵਾਲਾ ਵੀ ਕਿਉਂ ਨਾ ਹੋਵੇ। ਇਹਨਾਂ ਵਾਸਤੇ ਅੱਜ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਸਰਕਾਰ ਨੂੰ ਦੇਣੀ ਬਣਦੀ ਹੈ। ਤੇ ਅੱਜ ਸਾਨੂੰ ਪੁੱਛਦੇ ਵੀ ਤੁਸੀਂ ਕੀ ਚਾਹੁੰਦੇ ਹੋ? ਅਸੀਂ ਉਹੀ ਚਾਹੁੰਦੇ ਆ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦਾ ਫੈਸਲਾ ਸੀਗਾ ਕਿ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਕਾਤਲ ਸਾਨੂੰ ਦਿੱਤੇ ਜਾਣ। ਸਜ਼ਾ ਹੁਣ ਸਰਕਾਰ ਨਹੀਂ, ਸਜ਼ਾ ਅਸੀਂ ਦੇਵਾਂਗੇ। ਜਾਂ ਤਾਂ ਸਜ਼ਾ 24 ਘੰਟਿਆਂ 'ਚ ਸਰਕਾਰ ਫਾਂਸੀ ਦੇਵੇ। ਜੇ ਸਿੱਖ ਮੁੰਡੇ ਮਾਰਨ ਲਈ ਤੁਹਾਨੂੰ ਜੱਜਮੈਂਟਾਂ ਦੀ ਪੁਲਿਸ ਨੂੰ ਲੋੜ ਨਹੀਂ ਪਈ, ਭਾਈ ਜਸਵੰਤ ਸਿੰਘ ਖਾਲੜੇ ਦੀ ਜੱਜਮੈਂਟ ਨਾਲ ਮਾਰਿਆ ਗੋਲੀ ਤੁਸੀਂ, ਭਾਈ ਕੌਂਕੇ ਨੂੰ ਤੁਸੀਂ ਗੋਲੀ ਜੱਜਮੈਂਟ ਨਾਲ ਮਾਰਿਆ। ਜਦੋਂ ਉਹ ਮਾਰਨੇ ਸੀ ਉਹ ਬਲਾਤਕਾਰੀ ਨਹੀਂ ਸਨ, ਉਹ ਗੁਰੂ ਕੇ ਸਿੱਖ ਸਨ ਤੇ ਬਿਨਾਂ ਜੱਜਮੈਂਟਾਂ ਤੋਂ ਤੁਸੀਂ ਮੁਕਾਬਲੇ ਬਣਾ ਕੇ ਗੋਲੀਆਂ ਮਾਰਤੀਆਂ। ਇੱਥੇ ਪੁਲਿਸ ਵਾਲਿਆਂ ਦੀ ਗੋਲੀ ਕਿਉਂ ਨਹੀਂ ਚੱਲਣੀ? ਚੱਲਣੀ ਬਣਦੀ ਸੀਗੀ। ਦੂਸਰਾ, ਇਹ ਦਰਿੰਦਾ ਆ ਮਹੱਲੇ ਵਾਲਿਆਂ ਨੂੰ ਸੌਂਪ ਦੇਣਾ ਚਾਹੀਦਾ ਸੀ, ਇਹਦੇ ਤੇ ਰੀਝ ਲਾਓ ਇੱਕ ਵਾਰੀ ਤਾਂ ਕਿ ਭਵਿੱਖ ਵਿੱਚ ਕੋਈ ਇੰਜ ਨਾ ਕਰੇ, ਔਰ ਉਹਦੇ ਟੁਕੜੇ ਟੁਕੜੇ ਕਰਕੇ ਕੁੱਤਿਆਂ ਨੂੰ ਪਾ ਕੇ ਜਨਤਕ ਕੀਤੇ ਜਾਂਦੇ ਵੀ ਕਿਸੇ ਬੱਚੀ ਨਾਲ ਇੰਜ ਕਰਨ ਵਾਲੇ ਨਾਲ ਭਵਿੱਖ ਵਿੱਚ ਇੰਜ ਹੋਊ। ਇਹ ਅਸੀਂ ਅੱਜ ਗੱਲ ਕਰ ਰਹੇ ਹਾਂ ਤੇ ਇਹ ਵੀ ਕਵਾਂਗੇ ਵੀ ਜੇ ਕਿਤੇ ਪ੍ਰਸ਼ਾਸਨ ਨੇ, ਸਰਕਾਰ ਨੇ ਮਾੜੀ ਮੋਟੀ ਜਿਹੀ ਵੀ ਢਿੱਲ ਵਰਤੀ ਤੇ ਪੰਥ ਉਡੀਕੇਗਾ ਜ਼ਰੂਰ ਵੀ ਕਿਸ ਦਿਨ ਉਹਨੇ ਪੁਲਿਸ ਦੀ ਹਿਰਾਸਤ ਚੋਂ ਬਾਹਰ ਆਉਣਾ ਤੇ ਫਿਰ ਕੀ ਹੋਊ, ਉਹ ਅਗਲੇ ਦਿਨ ਦੀਆਂ ਖਬਰਾਂ ਦੱਸਣਗੀਆਂ ਵੀ ਉੱਥੇ ਕੀ ਵਾਪਰਿਆ ਤੇ ਕੀ ਹੋਇਆ। ਇਹ ਧਿਆਨ ਰੱਖ ਲਿਓ। ਅਸੀਂ ਇਸ ਗੱਲ ਦੀ ਜਿੱਥੇ ਨਿੰਦਾ ਕਰਦੇ ਹਾਂ, ਉੱਥੇ ਅਕਲ ਤੋਂ ਕੰਮ ਲੈ ਲੈਣ ਸਾਡੀਆਂ ਸਰਕਾਰਾਂ, ਕੇਂਦਰ ਸਰਕਾਰ, ਪੰਜਾਬ ਸਰਕਾਰ, ਲਾਅ ਐਂਡ ਆਰਡਰ, ਮਨੁੱਖੀ ਅਧਿਕਾਰ ਅੱਜ ਤੁਹਾਡੇ ਕਿੱਥੇ ਖੜੇ ਨੇ? ਅੱਜ ਤੁਹਾਨੂੰ ਸੋਚਣਾ ਬਣਦਾ ਵੀ ਕਠੂਏ ਦੇ ਵਿੱਚ 4-6 ਸਾਲਾਂ ਦੀ ਬੱਚੀ ਨਾਲ ਇੰਜ ਹੋਇਆ, ਮਣੀਪੁਰ ਚ ਵਾਪਰਿਆ, ਕਲਕੱਤੇ ਚ ਵਾਪਰਿਆ, ਅੱਜ ਇੱਥੇ ਵਾਪਰ ਗਿਆ। ਇਹ ਤੇ ਪਤਾ ਲੱਗ ਗਿਆ ਵੀ ਇਹਨਾਂ ਕੁੜੀਆਂ ਨਾਲ, ਇਹਨਾਂ ਬੀਬੀਆਂ ਨਾਲ ਵਾਪਰਿਆ, ਉਹਨਾਂ ਦੋਸ਼ੀਆਂ ਨਾਲ ਕੀ ਕੀਤਾ ਇਹ ਸਰਕਾਰ ਨੇ ਅਜੇ ਤੱਕ ਨਹੀਂ ਦੱਸਿਆ, ਕਿਸੇ ਮੀਡੀਆ ਨੇ ਜਨਤਕ ਨਹੀਂ ਕੀਤਾ। ਵਜ੍ਹਾ ਤੇ ਇਸ ਲਈ ਮੈਂ ਇਹ ਅੱਜ ਕਹਿਣਾ ਚਾਹੁੰਦਾ, ਗੁਰੂ ਘਰ ਦਾ ਕੀਰਤਨੀਆ, ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ, ਸ਼ੇਰੇ ਪੰਜਾਬ ਸੇਵਾ ਕੇਂਦਰ ਵੱਲੋਂ, ਇਹ ਸਾਰੇ ਵੀਰਾਂ ਵੱਲੋਂ, ਪੰਥ ਵੱਲੋਂ, ਸੰਗਤ ਵੱਲੋਂ ਇੱਥੇ ਚਾਹੀਦਾ ਸੀ ਤੁਰੰਤ ਮੁੱਖ ਮੰਤਰੀ ਸਾਹਿਬ ਆ ਕੇ ਵੇਖਦੇ। 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾ ਰਹੇ ਹੋ ਤੇ ਅੱਜ ਸੋ ਕਿਉ ਮੰਦਾ ਆਖੀਏ ਵਾਲੀ ਕਹਾਣੀ ਕਿੱਥੇ ਕੁ ਖੜੀ ਹੈ? ਧੀਆਂ ਦੇ ਕਤਲ, ਭੈਣਾਂ ਨਾਲ ਫਰੇਬ, ਪਤਨੀਆਂ ਨੂੰ ਤਲਾਕ ਤੇ ਮਾਵਾਂ ਨੂੰ ਰੋਲਣਾ, ਇਹ ਪੰਜਾਬ ਤੇ ਸਿੱਖਾਂ ਦਾ ਫਲਸਫਾ ਨਹੀਂ ਹੈ।
ਤੇ ਅੱਜ ਆਪਣੇ ਫਲਸਫੇ ਨੂੰ ਪਛਾਣੋ। ਇਹ ਸ਼ਰਮਸ਼ਾਰ ਮਨੁੱਖਤਾ ਵੀ ਹੋਈ, ਸ਼ਰਮਸ਼ਾਰ ਦੇਸ਼ ਦਾ ਕਾਨੂੰਨ ਵੀ ਹੋਇਆ। ਪੂਰੀ ਦੁਨੀਆ 'ਚ ਤੁਹਾਡੇ ਤੇ ਹੱਸਦੇ ਹੋਣਗੇ, ਅਮਰੀਕਾ, ਕੈਨੇਡਾ, ਫਾਈਵ ਆਈਜ਼ ਜਿਹਨੂੰ ਵਰਲਡ ਕਹਿੰਦੇ ਆ, ਵੀ ਆਹ ਭਾਰਤ ਦਾ ਕਾਨੂੰਨ ਜੇ ਤੇ ਆ ਉੱਥੇ ਦਾ ਸਿਸਟਮ ਜੇ। ਉਹ ਬੰਦਾ ਇੰਜ ਕਰ ਗਿਆ ਤੇ ਵਾਰੇ ਜਾਈ ਉਹਨਾਂ ਪੁਲਸੀਆਂ ਦੇ, ਜਿਹੜੇ ਇੱਥੇ ਉਹਨੂੰ ਫੜਨ ਦੀ ਬਜਾਏ ਸਵੇਰੇ 6 ਵਜੇ ਤੱਕ ਪ੍ਰੈਸ਼ਰ ਬਣਾਉਂਦੇ ਰਹੇ, FIR ਇੰਜ ਨਹੀਂ ਇੰਜ ਦੇਖੋ। ਜੇ ਪੁਲਿਸ ਵਾਲਿਆਂ ਵਿੱਚ ਵੀ ਆਤਮਾ ਨਾਂ ਦੀ ਕੋਈ ਚੀਜ਼ ਹੁੰਦੀ, ਭਾਈ ਬੇਅੰਤ ਸਿੰਘ ਸਤਵੰਤ ਸਿੰਘ ਬਣ ਕੇ ਜ਼ਰੂਰ ਕਹਿੰਦੇ, ਅੱਧਾ ਘੰਟਾ ਕੈਮਰੇ ਬੰਦ ਕਰੋ ਔਰ ਰੀਝ ਲਾਓ ਇਸ ਦਰਿੰਦੇ ਤੇ, ਬਾਅਦ ਚ ਦੇਖਾਂਗੇ ਇਹਦਾ ਕੇਸ ਕੀ ਬਣਾਉਣਾ। ਇਹ ਪੁਲਿਸ ਨੂੰ ਵੀ ਅੱਜ ਇੱਥੇ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ। ਤੇ ਸਰਕਾਰ ਨੂੰ ਇਹ ਵੀ ਕਵਾਂਗੇ, ਜਿਹੜੇ ਪੁਲਿਸ ਵਾਲੇ ਉਹਨਾਂ ਨਿਆਂ ਨਾ ਕਰਕੇ ਇਹਨੂੰ ਲਮਕਾਇਆ, ਇਹਨੂੰ ਕੱਜਣ ਦਾ ਯਤਨ ਕੀਤਾ, ਕੋਝੀ ਹਰਕਤ ਕੀਤੀ, ਉਹਨਾਂ ਨੂੰ ਡਿਸਮਿਸ ਕਰਕੇ ਉਹਨਾਂ ਤੇ ਵੀ ਧਾਰਾ 307 ਲਾ ਕੇ ਉਹਨਾਂ ਨੂੰ ਅੰਦਰ ਕੀਤਾ ਜਾਏ।